ਸਿਵਲ ਹਸਪਤਾਲ 'ਚ ਲੜਾਈ ਝਗੜਾ ਕਰਦਿਆਂ ਦੋ ਧਿਰਾਂ ਦੇ ਕਥਿਤ ਦੋਸ਼ੀ ਕਾਬੂ। ਨਵਾਂਸ਼ਹਿਰ ਸਿਟੀ ਦੇ ਡੀਐਸਪੀ ਰਾਜ ਕੁਮਾਰ ਦਾ ਕਹਿਣਾ ਹੈ ਕਿ ਪਿੰਡ ਮੁਜ਼ੱਫਰਪੁਰ ਥਾਣਾ ਰਾਹੋਂ ਦੀਆਂ ਦੋ ਪਾਰਟੀਆਂ ਆਪਸ ਦੇ ਵਿੱਚ ਝਗੜਾ ਹੋਣ ਕਰਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਸਨ, ਜੋ ਕਿ ਅਲੱਗ-ਅਲੱਗ ਵਾਰਡਾਂ ਦੇ ਵਿੱਚ ਦਾਖਲ ਸਨ। ਰਾਤ ਨੂੰ ਦੋਨਾਂ ਧਿਰਾਂ ਦੇ ਕਥਿਤ ਦੋਸ਼ੀਆਂ ਵੱਲੋਂ ਆਪਸ ਦੇ ਵਿੱਚ ਗਾਲੀ ਗਲੋਚ ਤੇ ਝਗੜਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਹਸਪਤਾਲ ਦਾ ਮਾਹੌਲ ਕਾਫੀ ਖਰਾਬ ਹੋ ਗਿਆ ਤੇ ਮਰੀਜ਼ ਤੇ ਡਾਕਟਰ ਸਟਾਫ ਕਾਫੀ ਪਰੇਸ਼ਾਨ ਚ ਪੈ ਗਏ ਨੇ। ਉੱਥੇ ਸੀਨੀਅਰ ਮੈਡੀਕਲ ਅਫਸਰ ਦੀ ਸ਼ਿਕਾਇਤ ਤੇ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਥਾਣਾ ਸਿਟੀ ਨਵਾਂਸ਼ਹਿਰ ਦੇ ਕਥਿਤ ਦੋਸ਼ੀਆਂ ਨੂੰ ਕਾਬੂ ਕਰਕੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ।
ਦੇ ਵਿੱਚ ਆਪਸ ਵਿੱਚ ਦੋ ਧਿਰਾਂ ਦਾ ਤਕਰਾਰ ਹੋ ਗਿਆ ਸੀ। ਉਹ ਤਕਰਾਰ ਤੋਂ ਬਾਅਦ ਉਹਨਾਂ ਦੇ ਸੱਟਾਂ ਲੱਗੀਆਂ, ਜਿਹਦੇ ਸੰਬੰਧ ਵਿੱਚ ਉਹ ਸਿਵਲ ਹਸਪਤਾਲ ਨਵਾਂਸ਼ਹਿਰ 'ਚ ਇਲਾਜ ਲਈ ਆਏ ਸੀ। ਸੋ ਦੌਰਾਨੇ ਇਲਾਜ ਜਦੋਂ ਡਾਕਟਰ ਸਾਹਿਬ ਵੱਲੋਂ ਉਹਨਾਂ ਨੂੰ ਦੋਨਾਂ ਨੂੰ ਵੱਖ-ਵੱਖ ਵਾਰਡ ਵਿੱਚ ਪਾਇਆ ਗਿਆ ਕਿ ਟ੍ਰੀਟਮੈਂਟ ਵਾਰੀ-ਵਾਰੀ ਕਰਦੇ ਹਾਂ, ਤੇ ਇਸ ਦੌਰਾਨ ਜਿਹੜਾ ਦੋਨਾਂ ਧਿਰਾਂ ਨੇ ਆਪਸ ਵਿੱਚ ਫਿਰ ਜਿਹੜਾ ਹਸਪਤਾਲ ਦੇ ਵਿੱਚ ਝਗੜਾ ਕਰ ਲਿਆ ਸੀ। ਸੋ ਇਹਦੇ ਨਾਲ ਹਸਪਤਾਲ ਦਾ ਮਾਹੌਲ ਖਰਾਬ ਹੋਇਆ, ਬਦਅਮਨੀ ਹੋਈ ਔਰ ਜਿਹੜੇ ਮਰੀਜ਼ ਸੀਗੇ ਔਰ ਡਾਕਟਰੀ ਸਟਾਫ ਨੂੰ ਇਨਕਨਵੀਨੀਅੰਸ ਹੋਈ। ਸੋ ਪੁਲਿਸ ਨੂੰ ਜਿੱਦਾਂ ਹੀ ਪਤਾ ਲੱਗਿਆ, ਐਸਐਚਓ ਥਾਣਾ ਸਿਟੀ ਨਵਾਂਸ਼ਹਿਰ ਵੱਲੋਂ ਤੁਰੰਤ ਜਿਹੜਾ ਹੈਗਾ ਕਾਰਵਾਈ ਕਰਦੇ ਹੋਏ ਅ, ਜਿਹੜੇ ਇਹ ਹੜਦੁੰਗ ਕਰਨ ਵਾਲੇ ਸੀਗੇ, ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਔਰ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਅੱਜ ਇਹਨਾਂ ਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਇਹ ਜਿਹੜਾ ਇਹਨਾਂ ਦਾ ਆਪਸੀ ਜਿਹੜਾ ਹਸਪੀਟਲ ਆਏ ਆ, ਉਹ ਲੜਾਈ ਝਗੜਾ ਕੀ ਕਾਰਨ?
ਆਪਸ ਵਿੱਚ ਇਹਨਾਂ ਦਾ ਛੋਟਾ ਮੋਟਾ ਉੱਥੇ ਕੋਈ ਘਰੇਲੂ ਕਾਰਨ ਸੀਗਾ, ਕੋਈ ਅ, ਜਗ੍ਹਾ ਦੇ ਗਹੂੜੀ ਵਗੈਰਾ ਲਾਉਣ ਦੇ ਸੰਬੰਧ ਵਿੱਚ। ਸੋ ਉੱਥੇ ਇਹ ਝਗੜੇ ਸੀ, ਪਰ ਹਸਪਤਾਲ ਦੇ ਵਿੱਚ ਆ ਕੇ ਇਹਨਾਂ ਨੇ ਦੁਬਾਰਾ ਆਪਸ ਵਿੱਚ ਝਗੜਾ ਕੀਤਾ। ਸੋ ਉਹ ਜਿਹੜਾ ਹੈਗਾ ਟੋਲਰੇਬਲ ਨਹੀਂ ਸੀਗਾ। ਸੋ ਉਹ 'ਤੇ ਤੁਰੰਤ ਕਾਰਵਾਈ ਕੀਤੀ ਗਈ ਹੈ ਔਰ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ। ਚਾਰ ਜਿਹੜੇ ਦੋਸ਼ੀ, ਦੋਨਾਂ ਧਿਰਾਂ ਦੇ ਦੋ ਦੋ ਦੋਸ਼ੀ ਜਿਹੜੇ ਉੱਥੇ ਮੌਜੂਦ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕਿਸ ਧਾਰਾ ਦੇ ਵਿੱਚ ਇਹਨਾਂ ਦੇ ਮੁਕੱਦਮਾ ਦਰਜ ਹੋਇਆ?
ਅ, ਇਹਨਾਂ ਦੇ ਖਿਲਾਫ ਜਿਹੜਾ ਇੱਕ ਸੌ ਚੁਰਾਨਵੇਂ ਦੋ, ਤਿੰਨ ਸੌ ਚੌਵੀ ਤਿੰਨ ਔਰ ਚਾਰ ਜਿਹੜਾ ਹੈਗਾ Punjab Protection of Medical Services, ਇਸ ਤਹਿਤ ਕਾਰਵਾਈ ਕੀਤੀ ਗਈ।
ਸਰ, ਹਸਪੀਟਲ ਦੀ ਪ੍ਰਾਪਰਟੀ ਜਾਂ ਕੈਬਿਨ ਦਾ ਵੀ ਕੋਈ ਨੁਕਸਾਨ ਹੋਇਆ?
ਹਾਂ, ਬਿਲਕੁਲ, ਉੱਥੇ ਜਿਹੜਾ ਕੈਬਨ ਵਗੈਰਾ ਸੀਗੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ। ਸੋ ਉਹਦੇ ਲਈ ਚਾਰ ਸੌ ਸਤਾਈ ਦਾ ਜਿਹੜਾ ਸੈਕਸ਼ਨ ਸੀਗਾ ਤਿੰਨ ਸੌ ਚੌਵੀ ਲਾਇਆ ਗਿਆ।
ਕਿਸੇ ਡਾਕਟਰ ਦੇ ਸਰ ਕੋਈ ਸੱਟ ਚੋਟ ਲੱਗੀ ਹੋਵੇ?
ਨਹੀਂ, ਕਿਸੇ ਡਾਕਟਰ ਤੇ ਵੈਸੇ ਕੋਈ ਹਮਲਾ ਨਹੀਂ ਹੋਇਆ, ਕਿਸੇ ਦੇ ਸੱਟ ਚੋਟ ਨਹੀਂ ਹੈ, ਲੇਕਿਨ ਮਾਹੌਲ ਜਿਹੜਾ ਪਬਲਿਕ ਪਲੇਸ ਦਾ ਸੀਗਾ, ਹਸਪਤਾਲ ਦਾ ਸੀਗਾ, ਉਹ ਖਰਾਬ ਕਰਨ ਦੀ ਇਹਨਾਂ ਨੇ ਕੀਤੀ ਹੈ।
ਹਾਲਾਤ
ਸੋ ਇਸ ਕਰਕੇ ਇਹਨਾਂ ਤੇ ਸਖਤ ਕਾਰਵਾਈ ਕੀਤੀ।
ਸਰ, ਹਸਪਤਾਲ 'ਚ ਸੁਰੱਖਿਆ ਬਣੀ ਰਵੇ, ਉਹਦੇ ਲਈ ਕੋਈ ਯੋਜਨਾ ਜਾਂ ਕੋਈ
ਅ, ਬਿਲਕੁਲ ਜੀ, ਬਿਲਕੁਲ। ਇਹ ਜਿਹੜਾ